ਜਿੱਥੇ ਕਿਸਾਨ ਨੂੰ ਗ੍ਰਿਫਤਾਰ ਕਰੋਗੇ, ਅਸੀਂ ਉੱਥੇ ਗ੍ਰਿਫਤਾਰੀ ਤੁੜਾਉਣ ਆਵਾਂਗੇ, ਤੁਹਾਡੇ ਥਾਣੇ ਘੇਰ ਕੇ ਫਿਰ ਸਾਨੂੰ ਬੰਦੇ ਛਡਾਉਣੇ ਪੈਣਗੇ। ਫਿਰ ਗਰਾਊਂਡ ਤੇ ਫਿਰ ਟੱਕਰ ਚੱਲੂਗੀ ਕਿਸਾਨਾਂ ਦੀ ਤੇ ਫੋਰਸ ਦੀ। ਅਸੀਂ ਇੱਧਰ ਜਾਣਾ ਨਹੀਂ ਚਾਹੁੰਦੇ। ਪਾਣੀ ਨੂੰ ਡੈਮਾਂ ਦੇ ਵਿੱਚ ਜਮ੍ਹਾਂ ਹੋਣ ਦਿੱਤਾ ਗਿਆ ਔਰ ਇਕੱਠਾ ਛੱਡਿਆ ਗਿਆ। ਜਿੰਨੀ ਸਮਰੱਥਾ ਸਤਲੁਜ ਦਰਿਆ ਦੇ ਬੰਨਾਂ ਦੀ ਸੀ, ਗਾਂਹ ਹਰੀਕੇ ਤਿੰਨੇ ਇਕੱਠੇ ਹੋਏ, ਦੋਵੇਂ ਇਕੱਠੇ ਹੁੰਦੇ ਆ, ਉਹਦੇ ਨਾਲੋਂ ਵੱਧ ਪਾਣੀ ਛੁੱਟ ਕੇ ਜਾਣ ਬੁੱਝ ਕੇ ਪੰਜਾਬ ਨੂੰ ਰੋੜਿਆ ਗਿਆ। ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ। ਪਾਣੀ ਸਦੀਆਂ ਤੋਂ ਕਿਸਾਨਾਂ ਦੀ ਨਿੱਜੀ ਮਾਲਕੀ ਤੇ ਵਗੇ, ਉਹਦਾ ਮੁਆਵਜ਼ਾ ਸਰਕਾਰ ਨੇ ਕੋਈ ਨਹੀਂ ਦੇਣਾ ਹੈ। ਜੇ ਉਹਦੇ ਵਿੱਚ ਰੇਤ ਆ ਜਾਵੇ ਤੇ ਰੇਤ ਤੇ ਕਹਿੰਦੇ ਕਬਜ਼ਾ ਸਰਕਾਰ ਦਾ। ਸਰਕਾਰ ਮਾਈਨਿੰਗ ਮਾਫੀਆ ਨੂੰ ਅੱਡ ਨਾ ਕਰੀਏ, ਸਰਕਾਰ ਦੀ ਸ਼ਹਿ ਤੇ ਸਭ ਕੁਝ ਚੱਲ ਰਿਹਾ। ਇੱਕ ਤਾਂ ਇਹ ਆ ਵੀ ਰੇਤ ਕੱਢਣ ਵਾਲੀ ਗੱਲ ਖੁੱਲੀ ਹੋਣੀ ਚਾਹੀਦੀ ਆ। ਕਿਸਾਨੀ ਦਾ, ਮਜ਼ਦੂਰਾਂ ਦਾ ਬਹੁਤ ਸਾਰੇ ਤਰ੍ਹਾਂ ਦਾ ਨੁਕਸਾਨ ਹੋਇਆ ਵਾ। ਨਾ ਕੇਂਦਰ ਕੁਝ ਅੱਜ ਦੀ ਡੇਟ ਵਿੱਚ ਕਰਦਾ ਸਾਨੂੰ ਨਜ਼ਰ ਆ ਰਿਹਾ ਤੇ ਨਾ ਪੰਜਾਬ ਸਰਕਾਰ ਕਰਦੇ ਨਜ਼ਰ ਆ ਰਹੀ। ਇੱਕ ਕਿਸਮ ਦੀ ਰਾਜਨੀਤੀ ਹੋ ਰਹੀ ਆ। ਕੇਂਦਰ ਵਾਲੇ ਪੰਜਾਬ ਨੂੰ ਦੋਸ਼ ਦਿੰਦੇ ਆ, ਪੰਜਾਬ ਵਾਲੇ ਕੇਂਦਰ ਨੂੰ ਦੋਸ਼ ਦਿੰਦੇ ਹੈਗੇ ਆ, ਜੋ ਅੱਜ ਮੌਜੂਦਾ ਹਾਲਤਾਂ ਨੇ। ਇਹਦੋਂ ਗਾਂਹ ਪਰਾਲੀ ਵਾਲੇ ਮਸਲੇ ਤੇ ਜਿਹੜੀਆਂ ਪਹਿਲੋਂ ਅਸੀਂ ਕਹਿੰਦੇ ਸੀ ਵੀ ਕਿਸਾਨ ਪਰਾਲੀ ਨੂੰ ਅੱਗ ਲਾ ਕੇ ਰਾਜੀ ਨਹੀਂ ਹੈਗਾ, ਇਹਦਾ ਕੋਈ ਠੋਸ ਹੱਲ ਕੱਢਿਆ ਜਾਵੇ, ਚਾਹੇ ਸਾਨੂੰ ਕੋਈ ਖੇਤੀ ਦੇ ਖੇਤਰ ਵਿੱਚ ਮਸ਼ੀਨਰੀ ਮੁਹੱਈਆ ਕਰਾ ਦਿੱਤੀ ਜਾਵੇ ਜਾਂ ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਜਾਂ ਦੋ ਸੌ ਪ੍ਰਤੀ ਕੁਇੰਟਲ ਸਾਨੂੰ ਮੁਆਵਜ਼ਾ ਮੁਹੱਈਆ, ਉਹ ਵੀ ਕੋਈ ਹੱਲ ਨਹੀਂ ਹੈਗਾ। ਅਸੀਂ ਆਪਣੇ ਤੌਰ ਤੇ ਪਰਾਲੀ ਨੂੰ ਸਾਈਡ ਤੇ ਰੱਖ ਲਾਂਗੇ, ਦਾ ਕੋਈ ਪ੍ਰਬੰਧਨ ਕਰ ਲਾਂਗੇ। ਔਰ ਉਹਦੇ ਤੇ ਵੀ ਕੋਈ ਸਰਕਾਰ ਨੇ ਇਸ ਕਿਸਮ ਦੀ ਸਹਾਇਤਾ ਸਾਡੀ ਨਹੀਂ ਕੀਤੀ ਹੈਗੀ। ਸਗੋਂ ਸਰਵਉੱਚ ਅਦਾਲਤ ਦਾ ਸੌ ਰੁਪਈਆ ਪ੍ਰਤੀ ਕੁਇੰਟਲ ਬੋਨਸ ਦੇਣ ਵਾਲਾ ਫੈਸਲਾ ਵੀ ਨਾ ਕੇਂਦਰ ਨੇ ਨਾ ਪੰਜਾਬ ਨੇ ਲਾਗੂ ਕੀਤਾ ਹੈਗਾ। ਇਹਦੇ ਨਾਲ ਦੀ ਨਾਲ ਇਸ ਵੇਲੇ ਜਿਹੜਾ ਵਾ ਪੰਜਾਬ ਦੇ ਅੰਦਰ ਜਿੱਥੇ ਤੁਸੀਂ ਦੇਖੋਗੇ ਵੀ ਝੋਨੇ ਦੇ ਵਿੱਚ ਜਿਹਨੂੰ ਉਹ ਕਹਿੰਦੇ ਬੂਟਾ ਛੋਟਾ ਰਹਿ ਰਿਹਾ, ਉਹਦੀ ਮਾਰ ਹੈਗੀ ਆ। ਹਲਦੀ ਉੱਲੀ ਰੋਗ ਜਿਹਨੂੰ ਕਹਿੰਦੇ ਆ, ਉਹ ਵੀ ਜਿਹਨੂੰ ਪੰਜਾਬੀ 'ਚ ਸਾਡੇ ਕਿਸਾਨ ਹਲਦੀ ਰੋਗ ਕਹਿੰਦੇ, ਉਹਦੀ ਮਾਰ ਵੀ ਇਸ ਵੇਲੇ ਪੈ ਰਹੀ ਹੈਗੀ ਆ। ਔਰ ਵੈਸੇ ਹੀ ਸਾਨੂੰ ਪਤਾ ਵਾ ਵੀ ਕਿਸਾਨਾਂ ਨੂੰ ਕਦੀ ਫਸਲਾਂ ਦੇ ਭਾਅ ਸਹੀ ਨਾ ਮਿਲਣ ਕਰਕੇ ਵੈਸੇ ਹੀ ਕਰਜ਼ਾਨੀ ਕਿਸਾਨੀ ਕਰਜ਼ੇ ਦੀ ਮਾਰ ਹੇਠ ਹੈਗੀ ਆ। ਤੋ ਇਹਨਾਂ ਹਾਲਾਤਾਂ ਵਿੱਚ ਸਾਡਾ ਫੌਰੀ ਅਸੀਂ ਕੀ ਕਰੀਏ, ਉਹਦੇ ਚੋਂ ਅੱਜ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਵਾ, ਇੱਕ ਤਾਂ ਸੀਗਾ ਵੀ ਇਹ ਅਸੀਂ ਚਾਹੁੰਦੇ ਸੀ ਵੀ ਇਹ ਸਾਂਝਾ ਅੰਦੋਲਨ ਹੋਵੇ, ਠੀਕ ਹੈ ਜੀ, ਇਹਦੇ ਲਈ ਅਸੀਂ ਐਸਕੇਐਮ ਨੂੰ ਚਿੱਠੀ ਲਿਖੀ ਸੀਗੀ, ਪਰ ਉਹਦਾ ਕੋਈ ਫੌਰੀ ਤੌਰ ਤੇ ਸਾਨੂੰ ਜਵਾਬ ਆ ਨਹੀਂ ਸਕਿਆ ਹੈਗਾ। ਉਹ ਚਿੱਠੀ ਵੀ ਤੁਹਾਨੂੰ ਜਾਰੀ ਕਰ ਦਾਂਗੇ। ਇਸ ਕਰਕੇ ਸਾਨੂੰ ਆਪਣੇ ਤੌਰ ਤੇ ਫਿਰ ਕਿਸਾਨ ਮਜ਼ਦੂਰ ਮੋਰਚੇ ਨੂੰ ਕੁਛ ਨਾ ਕੁਛ ਕਰਨਾ ਪੈਣਾ ਸੀਗਾ। ਫਿਰ ਵੀ ਅਸੀਂ ਗੁੰਜਾਇਸ਼ਾਂ ਰੱਖ ਲਈਆਂ ਜੇ ਵੱਡੇ ਅੰਦੋਲਨ ਤੋਂ ਪਹਿਲੋਂ ਦੀਆਂ ਵੀ ਹਜੇ ਕੋਈ ਏਕਤਾ ਦੀ ਜੇ ਸੰਭਾਵਨਾ ਹੈ ਤਾਂ ਸਾਨੂੰ ਵੇਟ ਕਰਨਾ ਚਾਹੀਦਾ ਹੈ। ਇਹਦੇ ਲਈ ਫੌਰੀ ਕੀ ਕਰੀਏ? ਇੱਕ ਤਾਂ ਇਸ ਵੇਲੇ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੀ ਆਮ ਪਬਲਿਕ, ਧਾਰਮਿਕ ਜਥੇਬੰਦੀਆਂ, ਸਮਾਜਿਕ ਖੇਤਰ ਦੇ ਲੋਕ ਇਸ ਵੇਲੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਿੱਚ ਲੱਗੇ ਹੋਏ ਆ। ਇੱਕ ਉਧਰ ਲੱਗਾ ਹੋਇਆ, ਗਾਹਾਂ ਕੋਸ਼ਿਸ਼ ਆ ਵੀ ਰੇਤ ਕਿਸਾਨਾਂ ਦੀ ਕੱਢ ਕੇ ਤੇ ਕਣਕ ਦੀ ਬਿਜਾਈ ਕੀਤੀ ਜਾ ਕੇ, ਇਹ ਵੀ ਸਾਡੇ ਸਾਹਮਣੇ ਹੈਗਾ। ਇੱਕ ਗਾਂਹ ਝੋਨੇ ਦੀ ਵਾਢੀ ਵੀ ਸ਼ੁਰੂ ਹੋ ਗਈ ਆ। ਮਾਝੇ ਦੇ ਵਿੱਚ ਬਾਸਮਤੀ ਵੱਢੀ ਜਾ ਰਹੀ ਆ ਔਰ ਰੁਲ ਵੀ ਰਹੀ ਮੰਡੀਆਂ ਦੇ ਵਿੱਚ। ਉਹਦਾ ਭਾਅ ਜਿਹੜਾ ਮਿਲਣਾ ਚਾਹੀਦਾ ਸੀ ਉਹ ਕਿਸਾਨਾਂ ਨੂੰ ਐਤਕੀ ਨਹੀਂ ਮਿਲਿਆ ਹੈਗਾ। ਬਹੁਤ ਸਾਰੇ ਉਹਦੇ ਕਾਰਨ ਹੈ, ਉਹਦੇ ਤੇ ਵੀ ਕੋਈ ਬੋਲ ਨਹੀਂ ਰਿਹਾ, ਨਾ ਪੰਜਾਬ ਬੋਲਿਆ ਨਾ ਕੋਈ ਕੇਂਦਰ ਬੋਲੀ। ਦੂਜਾ ਨਰਮਾ ਬੈਲਟ ਆ ਸਾਡੀ ਮਾਲਵੇ ਦੀ, ਉਹ ਵੀ ਜਦੀ ਸਤੱਤਰ ਸੌ ਤੋਂ ਵੱਧ ਕਹਿੰਦੇ ਉਹਦੀ ਖਰੀਦ ਮੁੱਲ ਸੀ, ਪੰਤਾਲੀ ਸੌ ਵੀ ਹੇਠਾਂ ਡਿੱਗਿਆ ਉਹਦਾ ਰੇਟ। ਇਹ ਵੀ ਅਸੀਂ ਦੇਖ ਰਹੇ, ਦੋ ਵਰਤਾਰੇ ਅਸੀਂ ਦੇਖੇ ਆ। ਇਹਨਾਂ ਹਾਲਤਾਂ ਵਿੱਚ ਫਿਰ ਸਾਡੀ ਕਿਸਾਨ ਮਜ਼ਦੂਰ ਮੋਰਚੇ ਨੇ ਅੱਜ ਫੈਸਲਾ ਕੀਤਾ ਵੀ ਅਸੀਂ ਛੇ ਅਕਤੂਬਰ ਨੂੰ ਫੌਰੀ ਤੌਰ ਤੇ ਸਰਕਾਰ ਦਾ ਧਿਆਨ ਖਿੱਚਣ ਵਾਸਤੇ, ਕਿਉਂਕਿ ਅਸੀਂ ਸਮਾਂ ਕਾਫੀ ਦਿੱਤਾ ਹੜ੍ਹਾਂ ਤੋਂ ਬਾਅਦ, ਅਸੀਂ ਖਾਸ ਕਰਕੇ ਹੜ੍ਹਾਂ ਦਾ ਮੁਆਵਜ਼ਾ ਲੈਣ ਵਾਲੀ ਗੱਲ ਵੀ ਫੌਰੀ ਇਹਨੂੰ ਜਾਰੀ ਕਰੇ ਸਰਕਾਰ, ਫੌਰੀ ਕਦਮ ਚੱਕੇ ਹੈਗੇ। ਹੜ੍ਹਾਂ 'ਚ ਕੀ ਕੀ ਮੰਗਦੇ ਹੈਗੇ ਆ? ਇੱਕ ਤਾਂ ਸਾਡੀ ਸਮਝ ਹੈਗੀ ਆ ਵੀ ਇਹ ਮੈਨ ਮੇਡ ਆ, ਇਹ ਕੁਦਰਤੀ ਨਹੀਂ ਹੈ। ਭਗਵੰਤ ਮਾਨ ਜੀ ਉਹਨੂੰ ਵਿਧਾਨ ਸਭਾ 'ਚ ਕੁਦਰਤੀ ਕਹਿ ਕੇ ਜਿਹੜਾ ਖਤਮ ਕਰ ਰਹੇ ਆ, ਇਹ ਅਸੀਂ ਰੱਦ ਕਰਦੇ ਆ ਵੀ ਇਹ ਕੁਦਰਤੀ, ਬੇਸ਼ੱਕ ਬਰਸਾਤ ਕੁਦਰਤੀ ਆ, ਸਦੀਆਂ ਪਹਿਲੋਂ ਵੀ ਹੁੰਦੀ ਸੀ ਤੇ ਗਾਂਹ ਵੀ ਹੁੰਦੀ ਰਹਿਣੀ ਹੈਗੀ ਆ। ਉਹਦੇ ਵਿੱਚ ਜਿਹੜਾ ਡੈਮਾਂ ਦਾ ਪ੍ਰਬੰਧਨ ਆ, ਜਿਵੇਂ ਕਹਿੰਦੇ ਵੀ ਇਹ ਕੇਂਦਰ ਜ਼ਿੰਮੇਵਾਰ ਆ, ਬੀਬੀਐਮਬੀ ਤੇ ਕੇਂਦਰ ਦਾ ਕਬਜ਼ਾ ਵਾ, ਉਹ ਸਹੀ ਤਰੀਕੇ ਨਾਲ ਇੱਕ ਤਾਂ ਉਹ 'ਚ ਗਾਰ ਬਹੁਤ ਭਰੀ ਪਈ ਆ, ਉਹਨੂੰ ਖਾਲੀ ਕਰਨ ਦੀ ਸਾਡੀ ਮੰਗ ਹੈ ਵੀ ਤੁਰੰਤ ਗਾਰ ਨੂੰ ਕਿਵੇਂ ਸਫਾਈ ਕਰਕੇ ਖਾਲੀ ਕਰਾਇਆ ਜਾਵੇ ਤਾਂ ਜੋ ਉਹਦੇ ਵਿੱਚ ਸਟੋਰੇਜ ਦੀ ਜਿਹੜੀ ਸ਼ਮਤਾ ਵਾ ਪਾਣੀ ਨੂੰ ਰੱਖਣ ਦੀ ਉਹ ਵਧੇ। ਇਹਦੇ ਨਾਲ ਦੀ ਨਾਲ ਜਿਹੜਾ ਰਣਜੀਤ ਸਾਗਰ ਡੈਮ ਹੈ ਉਹ ਪੰਜਾਬ ਸਰਕਾਰ ਕੋਲ ਸੀ। ਦੋਵਾਂ ਦੇ ਵਿੱਚ ਜਿਹੜੀ ਪਾਣੀ ਛੱਡਣ ਦਾ ਤਰੀਕੇਕਾਰ ਆ ਉਹ ਪੰਜਾਬ ਨੂੰ ਡੋਬਣ ਵਾਲਾ ਵਾ। ਆਖੋਗੇ ਤੇ ਉਹ ਅੰਕੜੇ ਕੱਢ ਕੇ ਵਾਹਵਾ ਸਮਾਂ ਲੱਗ ਜੂਗਾ, ਤੁਹਾਡੇ ਸਾਹਮਣੇ ਰੱਖ ਦਾਂਗੇ। ਇਹ ਜਾਣ ਬੁੱਝ ਕੇ ਪਾਣੀ ਨੂੰ ਡੈਮਾਂ ਦੇ ਵਿੱਚ ਜਮ੍ਹਾਂ ਹੋਣ ਦਿੱਤਾ ਗਿਆ ਔਰ ਇਕੱਠਾ ਛੱਡਿਆ ਗਿਆ। ਜਿੰਨੀ ਸਮਰੱਥਾ ਸਤਲੁਜ ਦੇ ਬੰਨਾਂ ਦੀ ਸੀ, ਜਿੰਨੀ ਸਮਰੱਥਾ ਰਾਵੀ ਦਰਿਆ ਦੇ ਬੰਨਾਂ ਦੀ ਸੀ, ਜਿੰਨੀ ਸਮਰੱਥਾ ਸਤਲੁਜ ਦਰਿਆ ਦੇ ਬੰਨਾਂ ਦੀ ਸੀ, ਗਾਂਹ ਹਰੀਕੇ ਤਿੰਨੇ ਇਕੱਠੇ ਹੋਏ, ਦੋਵੇਂ ਇਕੱਠੇ ਹੁੰਦੇ ਆ, ਉਹਦੇ ਨਾਲੋਂ ਵੱਧ ਪਾਣੀ ਛੁੱਟ ਕੇ ਜਾਣ ਬੁੱਝ ਕੇ ਪੰਜਾਬ ਨੂੰ ਰੋੜਿਆ ਗਿਆ। ਇਹਦੇ ਤੇ ਸਾਡਾ ਸਪਸ਼ਟ ਕਹਿਣਾ ਵੀ ਜਿਹੜੇ ਲੋਕ ਰੁੜਦੇ ਆ ਜਿਹੜੇ ਅਫੈਕਟਡ ਹੁੰਦੇ ਸਟੇਟ ਆ, ਉਹਨਾਂ ਸਟੇਟਾਂ ਕੋਲੇ ਅਧਿਕਾਰ ਹੋਣਾ ਚਾਹੀਦਾ ਵੀ ਡੈਮ ਦਾ ਪ੍ਰਬੰਧਨ ਕਿੰਨਾ ਪਾਣੀ ਛੱਡਿਆ ਜਾਵੇ, ਕਿਉਂਕਿ ਡੁੱਬ ਤਾਂ ਉਹ ਰਹੇ ਆ ਨਾ। ਇੱਕ ਤਾਂ ਇਹਦੇ ਵਿੱਚ ਅਸੀਂ ਇਹ ਮੰਗ ਠਾਲੀ ਹੈਗੀ, ਇਸ ਮੰਗ ਲਈ ਛੇ ਅਕਤੂਬਰ ਨੂੰ ਜਿਹੜਾ ਅਸੀਂ ਐਲਾਨ ਕਰ ਰਹੇ ਕਿ ਅਸੀਂ ਅਰਥੀ ਫੂਕ ਮੁਜ਼ਾਹਰੇ ਕਰਕੇ ਧਿਆਨ ਖਿੱਚਾਂਗੇ ਵੀ ਇਹ ਮੈਨ ਮੇਡ ਆ, ਇਹ ਕੁਦਰਤੀ ਵਰਤਾਰਾ ਨਹੀਂ ਹੈਗਾ। ਦੂਸਰਾ ਇਹਦੇ ਵਿੱਚ ਜਿਹੜਾ ਸੈਕੰਡ ਪਾਰਟ ਆਉਂਦਾ ਵੀ ਕਿਸਾਨਾਂ ਨੂੰ ਜਿਹੜਾ ਵਾ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ। ਉਹਦੇ 'ਚ ਵੀ ਅੱਡ ਅੱਡ ਝੋਨੇ ਦਾ ਅਸੀਂ ਐ ਮੰਗ ਰਹੇ ਹਾਂ, ਉਹਦੇ 'ਚ ਜਿਹੜਾ ਗੰਨਾ ਵਾ ਉਹ ਇੱਕ ਸਾਲ ਦੀ ਫਸਲ ਹੈ, ਉਹਦਾ ਲੱਖ ਬਣ ਜੂ, ਅੱਡ ਦਾ ਅੱਡ ਬਣ ਜੂ। ਘਰਾਂ ਦਾ ਜਿਹੜਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹਦਾ ਨੁਕਸਾਨ ਦਿੱਤਾ ਜਾਵੇ। ਇਹ ਤੋਂ ਅਗਾਂਹ ਪੋਲਟਰੀ ਫਾਰਮ ਰੁੜ ਗਏ ਉਹਨਾਂ ਦਾ, ਮਜ਼ਦੂਰਾਂ ਦਾ, ਚਾਹੇ ਉੱਥੇ ਛੋਟੇ ਦੁਕਾਨਦਾਰ ਨੇ, ਜਿਸ ਕਿਸਮ ਦਾ ਵੀ ਕਿਸੇ ਦਾ ਨੁਕਸਾਨ ਹੋਇਆ ਉਸ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਔਰ ਜੋ ਅਸੀਂ ਦੇਖ ਰਹੇ ਹਾਂ ਅੱਜ, ਇਹ ਤੋਂ ਵੱਡੀ ਗੱਲ ਹੈ ਵੀ ਰੇਤ ਕਿਵੇਂ ਕੱਢਣੀ ਖੇਤਾਂ ਚੋਂ। ਸਰਕਾਰ ਕੋ ਵਿਧਾਨ ਸਭਾ ਦੇ ਇਜਲਾਸ ਵਿੱਚ ਕੋਈ ਰੋਡ ਮੈਪ ਸਾਨੂੰ ਨਜ਼ਰ ਨਹੀਂ ਆਇਆ। ਆਮ ਜਨਤਾ ਕੋਈ ਆਸ ਰੱਖਦੇ ਆ ਵੀ ਉਹ ਲੱਗੀ ਹੋਈ ਆ, ਉਹੀ ਕਿਸਾਨਾਂ ਦੀ ਰੇਤ ਕੱਢੂਗੀ। ਜਿਹਨਾਂ ਨੇ ਇਹ ਐਲਾਨ ਕਰਤਾ ਸੀ ਵੀ ਕਿਸਾਨ ਰੇਤ ਵੇਚ ਲੈਣ, ਉਹ ਵੀ ਕੋਈ ਰੋਡ ਮੈਪ ਇਹਨਾਂ ਕੋਲੇ, ਕਿੱਥੇ ਵੇਚੋ, ਕਿਹਨੂੰ ਵੇਚੋ, ਕੀ ਕਰੋ। ਇਹ ਤਾਂ ਸਿਰਫ ਜਿਹੜੇ ਕਿਸਾਨ ਸਤਾਰਾ ਸਿੰਘ ਕਿਸਾਨ ਮੈਨੂੰ ਚਾੜਪੁਰ ਦਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਨਾਲੇ ਤੇ ਉਹਦੀ ਦਰਿਆ ਦੇ ਲਾਗੇ ਰੇਤ ਆ ਗਈ, ਉਹਦੀ ਡੱਕ ਦਿੱਤੀ। ਫਿਰ ਜਥੀ ਰੌਲਾ ਰੌਲਾ ਪਾਇਆ ਤੇ ਫਿਰ ਉਹਨੂੰ ਰੇਤ ਕੱਢਣ ਦਿੱਤੀ। ਇਹਨਾਂ ਦਾ ਮਾਈਨਿੰਗ ਮਾਫੀਆ ਵਿਦ ਸਰਕਾਰ, ਸਰਕਾਰ ਮਾਈਨਿੰਗ ਮਾਫੀਆ ਨੂੰ ਅੱਡ ਨਾ ਕਰੀਏ, ਸਰਕਾਰ ਦੀ ਸ਼ਹਿ ਤੇ ਸਭ ਕੁਝ ਚੱਲ ਰਿਹਾ। ਇੱਕ ਤਾਂ ਇਹ ਆ ਵੀ ਰੇਤ ਕੱਢਣ ਵਾਲੀ ਗੱਲ ਖੁੱਲੀ ਹੋਣੀ ਚਾਹੀਦੀ ਆ। ਸਭ ਤੋਂ ਵੱਡਾ ਪੁਆਇੰਟ ਵੀ ਦਰਿਆ ਸਾਰੇ ਦੇ ਸਾਰੇ ਪੰਜਾਬ ਅੰਦਰ ਤਿਆਰ, ਕਿਤੇ ਥੋੜਾ ਬਹੁਤਾ ਸਭ ਕਿਸਾਨਾਂ ਦੀ ਨਿੱਜੀ ਮਾਲਕੀ ਦੇ ਵਿੱਚ ਵਗਦੇ ਨੇ। ਦੁੱਖ ਵਾਲੀ ਗੱਲ ਆ, ਪਾਣੀ ਸਦੀਆਂ ਤੋਂ ਕਿਸਾਨਾਂ ਦੀ ਨਿੱਜੀ ਮਾਲਕੀ ਤੇ ਵਗੇ, ਉਹਦਾ ਮੁਆਵਜ਼ਾ ਸਰਕਾਰ ਨੇ ਕੋਈ ਨਹੀਂ ਦੇਣਾ ਹੈ। ਜੇ ਉਹਦੇ ਵਿੱਚ ਰੇਤ ਆ ਜਾਵੇ ਤੇ ਰੇਤ ਤੇ ਕਹਿੰਦੇ ਕਬਜ਼ਾ ਸਰਕਾਰ ਦਾ। ਇਹ ਸਭ ਤੋਂ ਵੱਡਾ ਦੁੱਖ ਦੀ ਗੱਲ ਆ, ਸਰਕਾਰ ਦੀ ਜ਼ਮੀਨ ਨਹੀਂ ਹੈ, ਜਿਹੜਾ ਕੁਦਰਤੀ ਉਹਦੇ 'ਚ ਰੇਤ ਆ ਗਈ ਉਹ ਤੁਹਾਡੀ, ਔਰ ਜੇ ਸਾਡੀ ਜ਼ਮੀਨ ਉਹਦੇ 'ਤੇ ਰੁੜ ਗਈ, ਹੜ ਗਈ, ਨੁਕਸਾਨ ਹੋ ਗਿਆ, ਉਹਦਾ ਕਹਿੰਦੇ ਅਸੀਂ ਕੁਝ ਵੀ ਤੁਹਾਨੂੰ ਨਹੀਂ ਦੇਣਾ। ਅਸੀਂ ਕਹਿੰਦੇ ਆ ਵੀ ਇਹ ਕੁਦਰਤੀ ਜਿਹੜੀ ਚੀਜ਼ ਆ, ਰੇਤ ਆ, ਇਹਦੇ ਤੇ ਪੱਕਾ ਜਿੱਥੇ ਕਿਸਾਨ ਦੀ ਮਾਲਕੀ ਹੈਗੀ ਆ ਉਸ ਮਾਲਕੀ ਦੇ ਵਿੱਚ ਰੇਤ ਕਿਸਾਨ ਨੂੰ ਵੇਚਣ ਦਾ ਪੱਕਾ ਅਧਿਕਾਰ ਮਿਲਣਾ ਚਾਹੀਦਾ। ਸੈਕੰਡ, ਸਾਡੀ ਸਮਝ ਕਿਸਾਨ ਮਜ਼ਦੂਰ ਮੋਰਚੇ ਦੀ ਬਣੀ ਆ ਵੀ ਗਾਹਾਂ ਤੋਂ ਹੜ੍ਹਾਂ ਨੂੰ ਰੋਕਿਆ ਕਿਵੇਂ ਜਾ ਸਕੇ, ਇੱਕ ਪਲੈਨਿੰਗ ਤਹਿਤ ਉਹਦਾ ਡੇਢ ਕਿਲੋਮੀਟਰ ਦਾ, ਦੋ ਕਿਲੋਮੀਟਰ ਦਾ ਕੋਈ ਚੌੜਾਈ ਤੈਅ ਕਰਕੇ, ਜਿਵੇਂ ਨਹਿਰੀ ਸ਼ਕਲ ਨਹੀਂ ਦਿੰਦੀ ਹੁੰਦੀ ਕੋਈ, ਦੋਵਾਂ ਸਾਈਡਾਂ ਤੋਂ ਵੱਡੇ ਬੰਨ ਬੰਨ ਕੇ ਵੀ ਜਿਹਦੇ ਚ ਕਰੋੜਾਂ ਕਿਊਸਕ ਪਾਣੀ ਲੰਘ ਸਕੇ, ਉਹ ਪੱਕਾ ਕੀਤਾ ਜਾਵੇ ਦਰਿਆਵਾਂ ਨੂੰ, ਉਹ ਪੱਕੇ ਪ੍ਰਬੰਧ ਕੀਤੇ ਜਾਵੇ, ਕਦੀ ਵੀ ਪਾਣੀ ਜਿੰਨਾ ਮਰਜ਼ੀ ਆ ਜੇ ਦਰਿਆਵਾਂ ਦੇ ਕੰਢੇ ਤੋੜ ਕੇ ਨਾ ਲੰਘ ਸਕੇ। ਇਹਨਾਂ ਦੀ ਲੰਮੇ ਸਮੇਂ ਤੋਂ ਖਾਲ ਖਲਾਈ ਨਹੀਂ ਹੋਈ ਹੈਗੀ, ਕਿਸੇ ਨੇ ਧਿਆਨ ਨਹੀਂ ਦਿੱਤਾ ਗਿਆ ਤੁਸੀਂ ਬੰਨਾਂ ਵਾਲੇ ਪਾਸੇ। ਉਧਰ ਦੂਸਰਾ ਜਿਹੜੇ ਕੁਦਰਤੀ ਵਹਾਅ ਆ, ਜਿਹੜੀ ਭਾਰਤਮਾਲਾ ਯੋਜਨਾ ਬਣੀ, ਸਭ ਤੋਂ ਦੁੱਖ ਵਾਲੀ ਗੱਲ, ਬੜਾ ਮੀਡੀਆ 'ਚ ਪ੍ਰਚਾਰ ਕੀਤਾ ਵੀ ਭਾਰਤਮਾਲਾ ਨੇ ਬੜਾ ਵਿਕਾਸ ਕਰ ਦੇਣਾ। ਮੈਂ ਕਹਿੰਦਾ ਅਸੀਂ ਪ੍ਰੈਸ ਨੂੰ ਖੁੱਲ੍ਹਾ ਸੱਦਾ ਦਾਂਗੇ ਚੰਡੀਗੜ੍ਹ ਨੂੰ ਵੀ ਜਿੱਥੇ ਜਾਣ, ਅਸੀਂ ਭਾਰਤ ਮਾਲਾ ਨੇ ਨੁਕਸਾਨ ਕਿੰਨਾ ਕੀਤਾ ਕਿਸਾਨਾਂ ਦਾ ਇਹ ਦੱਸ ਸਕਦੇ ਵੀ ਉੱਥੇ ਕੁਦਰਤੀ ਲਾਂਘਾ ਛੱਡਿਆ ਹੀ ਨਹੀਂ ਗਿਆ, ਪਾਣੀ ਦਾ ਨਿਕਾਸ ਹੈ ਹੀ ਨਹੀਂ ਕਿਤੇ। ਪੀਡਬਲਯੂਡੀ ਦੇ ਮੁਤਾਬਕ ਚਾਲੀ ਮੀਟਰ ਤੇ ਇੱਕ ਪੁਲੀ ਹੋਣੀ ਚਾਹੀਦੀ ਹੈ। ਤੁਸੀਂ ਭਾਰਤ ਮਾਲਾ ਆਪ ਜਾ ਕੇ ਦੇਖੋ ਤੇ ਦੇਖੋ ਚਾਲੀ ਮੀਟਰ ਤੇ ਪੁਲੀ ਹੈਗੀ ਹੈ, ਉਹਦੀ ਬੈੱਡ ਵੀ ਉੱਚਾ ਵਾ, ਧਰਤੀ ਨਾਲੋਂ ਬੈੱਡ ਬਹੁਤ ਉੱਚਾ ਹੈਗਾ ਵਾ। ਇਹਦੇ ਤੇ ਵੀ ਕੁਦਰਤੀ ਜਿਹੜੇ ਪਾਣੀ ਦੇ ਬਹਾਅ ਆ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਇਸ ਗੱਲ ਲਈ ਇਸ ਗੱਲ ਲਈ ਧਿਆਨ ਦਿਵਾਉਣ ਲਈ ਅਸੀਂ ਛੇ ਅਕਤੂਬਰ ਨੂੰ ਅਰਥੀ ਫੂਕ ਮੁਜ਼ਾਹਰੇ ਕਰਨ ਜਾਵਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਪਰਾਲੀ ਪ੍ਰਬੰਧਨ, ਜਿਹੜੀ ਮੈਂ ਪਹਿਲਾਂ ਸ਼ੁਰੂ ਕੀਤੀ ਗੱਲ, ਉਹਦੇ ਤੇ ਜਿਵੇਂ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ, ਜਿਵੇਂ ਕਿਸਾਨਾਂ ਦੇ ਜੁਰਮਾਨੇ ਪਾਏ ਜਾ ਰਹੇ ਆ, ਜਿਵੇਂ ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਬੰਦ ਕਰਾਉਣ ਲਈ ਵੀ ਸਰਕਾਰ ਇਹ ਬੰਦ ਕਰੇ ਅਮਲ, ਵੀ ਤੁਰੰਤ ਰੋਕ ਲੱਗੇ। ਜਿਵੇਂ ਅੱਜ ਪਟਿਆਲੇ ਤੋਂ ਵੀ ਖਬਰ ਆ ਰਹੀ, ਕਿਸਾਨ ਨੂੰ ਗ੍ਰਿਫਤਾਰ ਕਰਕੇ ਦੋ ਸੌ ਤੇਈ ਬੀਐਨਐਸ ਕਹਿੰਦੇ, ਉਹਦੇ ਤਹਿਤ ਫਿਰ ਉਹਨੂੰ ਜ਼ਮਾਨਤ ਕਰਾ ਦਿੱਤੀ ਗਈ, ਵੀ ਇਹ ਕਿਹੜਾ ਅਮਲ ਸ਼ੁਰੂ ਕੀਤਾ ਗਿਆ ਵਾ। ਔਰ ਚਾਹੇ ਪੰਜਾਬ ਦੇ ਕੇਂਦਰ ਦੇ ਹੁਕਮਰਾਨ ਹੋਣ, ਚਾਹੇ ਅਫਸਰਸ਼ਾਹੀ ਹੋਵੇ, ਚਾਹੇ ਅਦਾਲਤਾਂ ਹੋਣ, ਸਾਰੀਆਂ ਦੀਆਂ ਸਾਰੀਆਂ ਕਿਸਾਨਾਂ ਦੇ ਵਿਰੋਧੀ ਫੈਸਲੇ ਕਰ ਰਹੀਆਂ ਨੇ। ਤਾਂ ਸਪਸ਼ਟ ਸਾਡਾ ਅੱਜ ਵੀ ਕਹਿਣਾ ਵੀ ਅੱਜ ਵੀ ਵਿਗਿਆਨੀਆਂ ਦੇ ਮੁਤਾਬਕ ਪਰਾਲੀ ਦਾ ਪ੍ਰਦੂਸ਼ਣ ਦੋ ਢਾਈ ਪਰਸੈਂਟ ਤੋਂ ਵੱਧ ਨਹੀਂ ਹੈਗਾ, ਸਾਡਾ ਨਹੀਂ ਇਹ ਕਾਢ ਹੈਗੀ। ਸਾਲ ਦੇ ਵਿੱਚ ਅਸੀਂ ਅੱਠ ਪਰਸੈਂਟ ਤੋਂ ਵੱਧ ਪ੍ਰਦੂਸ਼ਣ ਕਰਦੇ ਹੀ ਨਹੀਂ ਹੈਗੇ, ਪਰ ਸਾਡੇ ਤੇ ਇੰਨੀ ਗਾਜ ਡਿੱਗ ਰਹੀ ਆ। ਇੰਡਸਟਰੀ ਜਿਹੜੀ ਆ, ਜਿਹੜੀ ਇਕਵੰਜਾ ਪਰਸੈਂਟ ਪ੍ਰਦੂਸ਼ਣ ਕਰਦੀ ਆ, ਆਵਾਜਾਈ ਦੇ ਸੰਸਾਧਨ ਪੱਚੀ ਪਰਸੈਂਟ ਪ੍ਰਦੂਸ਼ਣ ਕਰਦੇ ਆ, ਛੇ ਪਰਸੈਂਟ ਰਸੋਈ ਪ੍ਰਦੂਸ਼ਣ ਕਰਦੀ ਆ। ਔਰ ਬਕਾਇਦਾ ਖੁਸ਼ ਕਰਨ ਵਾਸਤੇ ਇੰਡਸਟਰੀ ਨੂੰ ਔਰ ਕੇਂਦਰ ਤੇ ਪੰਜਾਬ ਨੇ ਜਿਹੜਾ ਐਕਟ ਸੀਗਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ, ਉਹ 'ਚ ਸੋਧ ਕਰਕੇ ਛੇ ਸਾਲ ਦੀ ਸਜ਼ਾ ਖਤਮ ਕਰ ਦਿੱਤੀ ਗਈ। ਕਿਸਾਨਾਂ ਤੇ ਜੁਰਮਾਨਾ ਵੀ ਕਰੋੜਾਂ ਦਾ ਤੇ ਕਿਸਾਨਾਂ ਨੂੰ ਸਜ਼ਾਵਾਂ ਵੀ ਰੱਖੀਆਂ ਗਈਆਂ। ਭੇਦ ਭਾਵ ਫੈਸਲੇ ਆ। ਅਸੀਂ ਸਾਨੂੰ ਮਜਬੂਰ ਨਾ ਕਰੇ ਪੰਜਾਬ ਸਰਕਾਰ ਵੀ ਜਿੱਥੇ ਕਿਸਾਨ ਨੂੰ ਗ੍ਰਿਫਤਾਰ ਕਰੋਗੇ ਅਸੀਂ ਉੱਥੇ ਗ੍ਰਿਫਤਾਰੀ ਤੁੜਾਉਣ ਆਵਾਂਗੇ, ਤੁਹਾਡੇ ਥਾਣੇ ਘੇੜ ਕੇ ਫਿਰ ਸਾਨੂੰ ਬੰਦੇ ਛਡਾਉਣੇ ਪੈਣਗੇ, ਫਿਰ ਗਰਾਊਂਡ ਤੇ ਫਿਰ ਟੱਕਰ ਚੱਲੂਗੀ ਕਿਸਾਨਾਂ ਦੀ ਤੇ ਫੋਰਸ ਦੀ। ਅਸੀਂ ਇੱਧਰ ਜਾਣਾ ਨਹੀਂ ਚਾਹੁੰਦੇ। ਫੌਰੀ ਰੋਕਣ ਵਾਸਤੇ ਛੇ ਅਕਤੂਬਰ ਨੂੰ ਅਸੀਂ ਜਿਹੜਾ ਵਾ ਇਹ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ ਵੀ ਫੌਰੀ ਇਹ ਤਰੀਕਾ। ਹਾਂ, ਵਾਤਾਵਰਨ ਪ੍ਰਦੂਸ਼ਣ ਹੋ ਰਿਹਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ, ਇਹਦਾ ਬਦਲ ਦੇ ਦਿਓ। ਬਦਲ ਤੁਸੀਂ ਕੋਈ ਸਾਨੂੰ ਇਹਦਾ ਅਜੇ ਤੱਕ ਨਹੀਂ ਦਿੱਤਾ ਹੈਗਾ। ਇਹਦੇ ਨਾਲ ਦੀ ਨਾਲ ਜਿਹੜੀ ਮੇਰੀ ਡਿਊਟੀ ਆ, ਦੇਖੋ ਅਸੀਂ ਐਸਕੇਐਮ ਨੂੰ ਚਿੱਠੀ ਲਿਖੀ, ਇਸ ਵੇਲੇ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ, ਅਸੀਂ ਇੱਕ ਮੀਟਿੰਗ ਐਸਕੇਐਮ ਨਾਲ ਕੀਤੀ ਹੈਗੀ ਆ। ਉਸ ਸਮਿਆਂ ਦੇ ਵਿੱਚ ਆਪਣਾ ਜੋਗਿੰਦਰ ਸਿੰਘ ਉਗਰਾਹਾਂ ਦਾ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਇੱਕ ਬਿਆਨ ਲੱਗਦਾ ਹੈਗਾ ਵੀ ਸ਼ੰਭੂ ਤੇ ਖਨੌਰੀ ਮੋਰਚਾ ਭਾਜਪਾ ਦੀ ਸ਼ਹਿ ਤੇ ਲੱਗਾ ਸੀਗਾ। ਸਾਨੂੰ ਇਸ ਸਮੇਂ ਜਦੋਂ ਏਕਤਾ ਹੋ ਰਹੀ ਆ, ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਔਰ ਬਹੁਤ ਸਾਰੇ ਫੈਸਲੇ ਇਸ ਕਿਸਮ ਦੇ ਆ ਰਹੇ ਆ, ਏਕਤਾ ਦੇ ਯਤਨ ਜੁਟ ਰਹੇ ਆ, ਔਰ ਫਿਰ ਸਾਨੂੰ ਲੱਗਿਆ ਵੀ ਉਗਰਾਹਾਂ ਸਾਹਿਬ ਦਾ ਬਿਆਨ ਇਹ ਵਾਜਬ ਨਹੀਂ ਹੈਗਾ। ਜੇ ਉਗਰਾਹਾਂ ਸਾਹਿਬ ਕੋਲ ਕੋਈ ਠੋਸ ਸਬੂਤ ਹੈਗੇ ਆ, ਉਹ ਸਾਨੂੰ ਸਬੂਤ ਦੇਣ।
ਔਰ ਜਾਂ ਫਿਰ ਬਿਆਨ ਵਾਪਸ ਲੈਣ ਆਪਦਾ। ਔਰ ਇਹ ਤੋਂ ਗਾਹਾਂ ਵੀ ਇਹ ਏਕਤਾ ਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਅਸੀਂ ਸਮਝਦੇ ਹਾਂ। ਐਸਕੇਐਮ ਵੀ ਕਹਿੰਦਾ ਅਸੀਂ ਏਕਤਾ ਚਾਹੁੰਦੇ ਹਾਂ, ਕਿਸਾਨ ਮਜ਼ਦੂਰ ਮੋਰਚਾ ਵੀ ਚਾਹੁੰਦਾ ਵੀ ਅਸੀਂ ਏਕਤਾ ਚਾਹੁੰਦੇ ਹਾਂ। ਫਿਰ ਫਿਰ ਕੀ ਅਸੀਂ ਇਹ ਕਹਿ ਦਈਏ ਹੁਣ ਵੀ ਜੋਗਿੰਦਰ ਸਿੰਘ ਉਗਰਾਹਾਂ ਏਕਤਾ ਵਿੱਚ ਵੱਡਾ ਅੜਿੱਕਾ, ਸਾਨੂੰ ਇਹ ਕਹਿਣਾ ਪਵੇ, ਇਹ ਠੀਕ ਨਹੀਂ ਲੱਗਦਾ ਸਾਨੂੰ ਇਸ ਵੇਲੇ ਤੋਂ। ਇਸ ਕਰਕੇ ਇਸ ਬਿਆਨ ਨੂੰ ਵੀ ਮੰਦਭਾਗਾ ਸਮਝਦਾ ਕਿਸਾਨ ਮਜ਼ਦੂਰ ਮੋਰਚਾ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਇਸ ਕਿਸਮ ਦੀ ਪਰਸੈਪਸ਼ਨ 'ਚ ਨਹੀਂ ਪੈਣਾ ਚਾਹੁੰਦੇ ਵੀ ਇਹਦੇ ਨਾਲ ਲੋਕਾਂ ਨੂੰ ਲੱਗੇ ਵੀ ਹੁਣ ਇਹ ਆਪੋ 'ਚ ਉਹਦੀ ਲੜਨ ਲੱਗ ਪਏ ਆ। ਕਈ ਵਾਰੀ ਇਸ ਕਰਕੇ ਨਹੀਂ ਬੋਲੀਦਾ ਵੀ ਹਜੇ ਵੱਡੇ ਰੌਲੇ ਨੇ, ਭਾਵੇਂ ਨਿੱਕੇ ਮਸਲੇ ਸਾਨੂੰ ਛੱਡ ਦੇਣੇ ਚਾਹੀਦੇ ਆ, ਏਕਤਾ ਵੱਲ ਧਿਆਨ ਦੇਣਾ ਚਾਹੀਦਾ। ਅਸੀਂ ਇਹ ਸਮਝ ਕੇ ਅਜੇ ਤੱਕ ਕਦੀ ਵੀ ਬਿਆਨਬਾਜ਼ੀ ਇਸ ਕਿਸਮ ਦੀ ਨਹੀਂ ਕੀਤੀ। ਪਰ ਜੇ ਤੁਸੀਂ ਬੋਲਦੇ ਵੀ ਨਹੀਂ, ਫਿਰ ਫਿਰ ਉਹਦਾ ਅਰਥ ਇਹ ਸੋਚਿਆ ਜਾਂਦਾ ਫਿਰ ਇਹ ਰਲੇ ਹੋਣਗੇ। ਮੈਂ ਹੋਰ ਤੁਹਾਡੇ ਸਾਹਮਣੇ ਸਵਾਲ, ਮੈਂ ਉਗਰਾਹਾਂ ਸਾਹਿਬ ਨੂੰ ਬੇਨਤੀ ਕਰਕੇ, ਉਹਨਾਂ ਦੀ ਜਥੇਬੰਦੀ ਆ, ਸਿਆਣੇ ਲੀਡਰ ਨੇ, ਔਰ ਪੰਜਾਬ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਭਾਜਪਾ ਨਾਲ ਰਲੇ ਹੋਣ ਉਹਨਾਂ ਦੇ ਖਿਲਾਫ ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਨਹੀਂ ਲੱਗਦੇ ਹੁੰਦੇ। ਜਿਹੜੇ ਭਾਜਪਾ ਨਾਲ ਰਲੇ ਹੋਣ, ਪਿਛਲੇ ਦਿੱਲੀ ਦੇ ਅੰਦੋਲਨ ਨਾਲੋਂ ਵੱਡੀਆਂ ਬੈਰੀਕੇਡਾਂ ਉਹਨਾਂ ਦੇ ਅਗਾੜੀ ਨਹੀਂ ਹੁੰਦੀਆਂ ਹੁੰਦੀਆਂ। ਜਿਹੜੇ ਭਾਜਪਾ ਨਾਲ ਰਲੇ ਹੋਣ ਉਹਨਾਂ ਤੇ ਡਰੋਨਾਂ ਰਾਹੀਂ ਬੰਬਾਰੀ ਨਹੀਂ ਹੁੰਦੀ ਹੈਗੀ। ਜਿਹੜੇ ਭਾਜਪਾ ਨਾਲ ਰਲੇ ਹੋਣ ਉਹਨਾਂ ਦੇ ਪਹਿਲੇ ਦੌਰ ਦੇ ਵਿੱਚ, ਠੀਕ ਹੈ, ਚਾਰ ਸੌ ਤੇਤੀ ਬੰਦੇ ਜ਼ਖਮੀ ਨਹੀਂ ਕੀਤੇ ਜਾਂਦੇ। ਪਹਿਲੇ ਅੰਦੋਲਨ ਦੇ ਵਿੱਚ ਕਿਤੇ ਬੁਲਟ ਨਹੀਂ ਚੱਲੀ ਹੈਗੀ, ਪਰ ਦਿੱਲੀ ਅੰਦੋਲਨ ਦੋ ਦੇ ਵਿੱਚ ਬੁਲਟ ਸ਼ਰੇਆਮ ਚੱਲੀ ਹੈਗੀ ਆ, ਕਿਉਂਕਿ ਅਸੀਂ ਦੁਸ਼ਮਣ ਸੀ। ਸਾਡਾ ਬਾਈ ਸਾਲ ਦਾ ਆਪਣਾ ਸ਼ੁਭਕਰਨ ਸ਼ੁਭਕਰਨ ਸ਼ਹੀਦ ਹੋਇਆ ਹੈਗਾ। ਸੰਤਾਲੀ ਲਗਭਗ ਕਿਸਾਨਾਂ ਨੇ ਸ਼ਹੀਦੀਆਂ ਪਾਈਆਂ ਹੈਗੀਆਂ। ਜਦੋਂ ਅਸੀਂ ਜਥੇ ਘੱਲੇ ਆ, ਅਸੀਂ ਟਰਾਲੀਆਂ ਦੀ ਸ਼ਰਤ ਵੀ ਛੱਡਤੀ ਵੀ ਅਸੀਂ ਬਗੈਰ ਟਰਾਲੀਆਂ ਤੋਂ ਤੁਰ ਕੇ ਦਿੱਲੀ ਜਾਣਾ ਚਾਹੁੰਦੇ ਆ। ਸਾਨੂੰ ਤੁਰ ਕੇ ਵੀ ਦਿੱਲੀ ਜਾਣ ਨਹੀਂ ਦਿੱਤਾ ਹੁੰਦਾ। ਮੰਨ ਲਈਏ ਇੱਕ ਟਾਈਮ ਵੀ ਸਰਕਾਰ ਨਾਲ ਜੇ ਰਲੇ ਹੁੰਦੇ, ਫਿਰ ਮਰਜ਼ੀ ਨਾਲ ਦਿੱਲੀ ਦੇ ਥਾਂ ਲੈਂਦੇ, ਸਰਕਾਰ ਤਾਂ ਸਾਡੀ, ਦੋ ਦਰਜੇ ਦੀਆਂ ਮੰਗਾਂ ਮਨਾਉਂਦੇ ਔਰ ਮੰਗਾਂ ਮਨਾ ਕੇ ਜਿੱਤ ਕੇ ਆਉਂਦੇ। ਇਸ ਕਰਕੇ ਇਸ ਕਰਕੇ ਇਹਨਾਂ ਸਵਾਲਾਂ ਦੇ ਵੀ ਜਵਾਬ ਪੰਜਾਬੀਆਂ ਕੋਲੋਂ ਔਰ ਅਸੀਂ ਮੰਗਦੇ ਹੈਗੇ। ਦੂਸਰੀ ਸਾਡੀ ਮੰਗ ਹੈ ਐਸਕੇਐਮ ਨੂੰ ਵੀ ਉਹ ਆਪਣੀ ਸਥਿਤੀ ਨੂੰ ਸਪਸ਼ਟ ਕਰੇ ਵੀ ਉਗਰਾਹਾਂ ਸਾਹਿਬ ਦਾ ਬਿਆਨ ਨਾਲ ਉਹ ਸਹਿਮਤ ਆ, ਨਹੀਂ ਸਹਿਮਤ ਆ। ਔਰ ਅਸੀਂ ਐਸਕੇਐਮ ਨੂੰ ਬਕਾਇਦਾ ਚਿੱਠੀ ਵੀ ਲਿਖਾਂਗੇ ਇਸ ਮਸਲੇ ਤੇ ਵੀ ਕੇਐਮਐਮ ਵੱਲੋਂ ਵੀ ਇਹਨੂੰ ਸਪਸ਼ਟ ਕੀਤਾ ਜਾਵੇ।